ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਜੀ ਦੇ ਆਭਾ ਮੰਡਲ ਦੇ ਵਿੱਚ ਸੁਭਾਇਮਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਦੁਖਾਂਤ ਵਾਪਰਿਆ ਘੱਲੂਘਾਰੇ ਦਾ, ਉਹਦੀ ਯਾਦ ਦੇ ਵਿੱਚ ਜੁੜੇ ਬੈਠੇ ਹਾਂ। ਉਸ ਵੇਲੇ ਦੀ ਭਾਰਤ ਸਰਕਾਰ ਨੇ ਇਸ ਦਿਨ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਪਿੰਡੇ ਤੇ ਝਰੀਟਾਂ ਨਹੀਂ ਮਾਰੀਆਂ। ਪਿੰਡੇ ਤੇ ਲੱਗੀਆਂ ਝਰੀਟਾਂ ਦੇ ਜ਼ਖਮ ਜਿਹੜੇ ਆ ਉਹ ਮਿਟ ਜਾਂਦੇ ਹੁੰਦੇ ਆ। ਉਹਨੇ ਸਾਡੇ ਦਿਲਾਂ ਦੇ ਉੱਤੇ ਡੂੰਘੇ ਜ਼ਖਮ ਕੀਤੇ ਆ ਔਰ ਇਹ ਜਿਹੜੇ ਡੂੰਘੇ ਜ਼ਖਮ ਹੈ ਇਹ ਭਰਨੇ ਨਹੀਂ ਆ। ਸੂਰਜ ਪੱਛਮ ਤੋਂ ਚੜ੍ਹ ਸਕਦਾ ਹੈ, ਸਮੁੰਦਰ ਸੁੱਕ ਸਕਦੇ ਹੈ, ਧਰਤੀ ਹਿੱਲ ਸਕਦੀ ਹੈ, ਪਰ ਜੇ ਭਾਰਤ ਸਰਕਾਰ ਚਾਹੁੰਦੀ ਹੈ ਨਾ ਕਿ ਸਿੱਖ ਚੁਰਾਸੀ ਭੁੱਲ ਜਾਣ, ਤੇ ਇਹ ਚੁਰਾਸੀ ਭੁੱਲੀ ਨਹੀਂ ਜਾਣੀ ਹੈ, ਕਿਉਂਕਿ ਜ਼ਖਮ ਬੜੇ ਗਹਿਰੇ, ਜ਼ਖਮ ਬੜੇ ਡੂੰਘੇ, ਔਰ ਜਿਨ੍ਹਾਂ ਨੇ ਜ਼ਖਮ ਦਿੱਤੇ ਉਹਨਾਂ ਨੇ ਤਾਂ ਮੱਲਮ ਲਾਉਣੀ ਕੀ ਸੀ। ਉਦੋਂ ਬਾਅਦ ਜਿਹੜੇ ਹੁਕਮਰਾਨ ਆਏ ਉਹਨਾਂ ਨੇ ਵੀ ਮੱਲਮ ਲਾਉਣ ਦਾ ਕੋਈ ਯਤਨ ਨਹੀਂ ਕੀਤਾ ਔਰ ਨਾ ਹੀ ਅਸੀਂ ਉਮੀਦ ਕਰਦੇ ਹਾਂ। ਜ਼ਾਲਮ ਸਰਕਾਰਾਂ ਤੋਂ ਕਦੇ ਉਮੀਦ ਰੱਖਣੀ ਵੀ ਜਿਹੜੀ ਹੈ ਨਾ, ਉਹ ਬਹੁਤੀ ਸਿਆਣਪ ਨਹੀਂ ਹੁੰਦੀ। ਲੋੜ ਹੁੰਦੀ ਹੈ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ। ਸਾਡਾ ਇਤਿਹਾਸ ਦੱਸਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਹਾਦਰ ਸ਼ਾਹ, ਜਿਹੜਾ ਦਿੱਲੀ ਦਾ ਹੁਕਮਰਾਨ ਬਣਿਆ, ਉਹਨੂੰ ਯਾਦ ਕਰਵਾਇਆ ਵੀ ਹੁਕਮਰਾਨ ਬਣਨ ਤੋਂ ਪਹਿਲਾਂ ਤੂੰ ਕੁਝ ਲਿਖਤੀ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦਾ ਵਕਤ ਹੈ ਤੇਰੇ ਕੋਲ ਤੇ ਤੂੰ ਵਾਅਦੇ ਪੂਰੇ ਕਰ। ਆਗਰੇ ਦੀ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਬਹਾਦਰ ਸ਼ਾਹ ਨੇ ਜਵਾਬ ਨਹੀਂ ਦਿੱਤਾ ਵੀ ਮੈਂ ਵਾਅਦੇ ਪੂਰੇ ਨਹੀਂ ਕਰਨੇ, ਬਸ ਲਾਰਾ ਲੱਪਾ ਲਾਇਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੂਰ ਅੰਦੇਸ਼ ਸਤਿਗੁਰੂ ਸਨ, ਪਰਮੇਸ਼ਵਰ ਤੁਲ ਸਨ। ਉਹਨਾਂ ਨੇ ਕਿਹਾ, ਐ ਹੁਕਮਰਾਨ, ਤੇਰੇ ਤੇ ਸਾਨੂੰ ਯਕੀਨ ਨਹੀਂ ਸੀ, ਤੇ ਹੁਕਮਰਾਨਾਂ ਤੇ ਯਕੀਨ ਕਰਨਾ ਜਿਹੜਾ ਇਹ ਸਿਵਾਏ ਮੂਰਖਤਾ ਤੋਂ ਵੱਧ ਕੁਝ ਨਹੀਂ ਹੁੰਦਾ। ਹੁਣ ਖਾਲਸਾ ਸਮਰੱਥ ਹੈ ਸਾਡਾ, ਜਿਹੜਾ ਕੁਝ ਕਰਨਾ ਹੈ ਉਹ ਅਸੀਂ ਖੁਦ ਕਰਾਂਗੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾਂਦੇੜ ਸਾਹਿਬ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤਿਆਰ ਕਰਕੇ Punjab ਤੋਰਿਆ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ Punjab ਆ ਕੇ ਸਿੱਖ ਸ਼ਕਤੀ ਨੂੰ ਇਕੱਠਾ ਕੀਤਾ ਜਿਹੜੀ ਬਿਖਰ ਚੁੱਕੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ। ਇਹ ਨਹੀਂ ਹੈ ਕਿ ਸਾਡੀ ਸ਼ਕਤੀ ਘੱਟ ਹੈ। ਸਾਧ ਸੰਗਤ ਜੀ, ਸਾਡੀ ਸ਼ਕਤੀ ਘੱਟ ਨਹੀਂ ਹੈ, ਪਰ ਸਾਡੀ ਸ਼ਕਤੀ ਬਿਖਰੀ ਹੋਈ ਜ਼ਰੂਰ ਹੈ। ਤੇ ਜੇ ਅਸੀਂ ਜ਼ਾਲਮਾਂ ਨਾਲ ਟੱਕਰ ਲੈਣੀ ਹੈ ਤੇ ਸਾਨੂੰ ਬਿਖਰੀ ਹੋਈ ਸ਼ਕਤੀ ਨੂੰ ਇਕੱਠਿਆਂ ਕਰਨਾ ਪਏਗਾ। ਅਸੀਂ ਚੁਰਾਸੀ ਤੋਂ ਬਾਅਦ ਕਦੇ ਸਿਰ ਜੋੜ ਕੇ ਬੈਠੇ ਵੀ ਨਹੀਂ ਆ। ਆਉਨੇ ਆ, ਅਰਦਾਸ 'ਚ ਸ਼ਾਮਲ ਹੁੰਨੇ ਆ, ਆਪਣੀਆਂ ਭਾਵਨਾਵਾਂ, ਆਪਣੇ ਜਜ਼ਬਾਤਾਂ ਨੂੰ ਜਿਹੜਾ ਉਹ ਪ੍ਰਗਟ ਕਰਦੇ ਆ ਤੇ ਫਿਰ ਘਰੇ ਚਲੇ ਜਾਂਦੇ ਆ। ਅੱਜ ਲੋੜ ਹੈ ਕਿ ਅਸੀਂ ਸਿੱਖ ਸ਼ਕਤੀ ਨੂੰ ਇਕੱਠਾ ਕਰੀਏ। ਇਹ ਜਿਹੜੇ ਛੋਟੇ-ਛੋਟੇ ਮਤਭੇਦ ਹੁੰਦੇ ਆ ਨਾ, ਇਹ ਕੌਮਾਂ ਨੂੰ ਜ਼ਿੰਦਾ ਰੱਖਦੇ ਆ। ਇਹਨਾਂ ਦੀ ਪਰਵਾਹ ਨਾ ਕਰੀਏ, ਇਹਨਾਂ ਮਤਭੇਦਾਂ ਤੋਂ ਉੱਪਰ ਉੱਠੀਏ। ਇਹਨਾਂ ਮਤਭੇਦਾਂ ਤੋਂ ਉੱਪਰ ਉੱਠ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਠੇ ਹੋਈਏ। ਮੈਂ ਨਹੀਂ ਕਹਿੰਦਾ ਮੇਰੀ ਅਗਵਾਈ 'ਚ ਚੱਲੋ, ਹਮ ਆਦਮੀ ਹਾਂ ਇੱਕਦਮੀ, ਮੈਂ ਅੱਜ ਹਾਂ ਕੱਲ ਨੂੰ ਨਹੀਂ ਹੋਵਾਂਗਾ, ਪਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਇਕੱਠੇ ਜ਼ਰੂਰ ਹੋਈਏ। ਸਾਡੀਆਂ ਸੰਸਥਾਵਾਂ ਸਾਡੀ ਸ਼ਕਤੀ ਦਾ ਸਰੋਤ ਹੈ। ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦਾ ਯਤਨ ਕਰੀਏ। ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਸਾਡੀਆਂ ਸਾਰੀਆਂ ਸੰਸਥਾਵਾਂ ਔਰ ਸਾਡੇ ਵੇਂਹਦਿਆਂ ਵੇਂਹਦਿਆਂ ਸਾਡੀਆਂ ਕੁਝ ਸੰਸਥਾਵਾਂ ਜਿਹੜੀਆਂ ਨੇ ਸਰਕਾਰੀ ਹੱਥਾਂ 'ਚ ਚਲੀਆਂ ਗਈਆਂ ਤੇ ਸਰਕਾਰੀ ਹੱਥਾਂ 'ਚ ਚਲੀਆਂ ਗਈਆਂ, ਉਹ ਮਜ਼ਲੂਮਾਂ ਨੂੰ ਲੰਗਰ ਖਵਾਉਣ ਤੋਂ ਵੀ ਜਿਹੜਾ ਉਹ ਜਵਾਬ ਦੇ ਰਹੇ। ਕੀ ਕਰਾਂਗੇ ਅਸੀਂ? ਸਰਕਾਰ ਦਾ ਦਬਾਅ ਹੈ, ਅਸੀਂ ਜੰਤਰ ਮੰਤਰ ਦੇ ਉੱਤੇ ਪ੍ਰਸ਼ਾਦਾ ਨਹੀਂ ਭੇਜ ਸਕਦੇ। ਕੀ Punjab ਦੇ ਵਿੱਚ ਵੀ ਅਸੀਂ ਇਹੋ ਜਿਹੇ ਹਾਲਾਤ ਹੀ ਬਣਾਉਣਾ ਚਾਹੁੰਦੇ ਹਾਂ ਕਿ ਐਸਾ ਸਮਾਂ ਆ ਜਾਏ ਕਿ ਅਸੀਂ ਜਿਹੜਾ ਤਿੱਤਰ ਬਿੱਤਰ ਹੋ ਜਾਈਏ, ਬਿਖਰ ਜਾਈਏ, ਟੁੱਟ ਜਾਈਏ? ਮੈਂ ਝੋਲੀ ਅੱਡ ਕੇ ਆਪ ਜੀ ਨੂੰ, ਕਿਉਂਕਿ ਸਾਰਾ ਪੰਥ ਇਕੱਠਾ ਹੈ, ਪੰਥ ਦੀਆਂ ਨਾਮਾਵਰ ਸੰਸਥਾਵਾਂ ਇਕੱਠੀਆਂ ਨੇ, ਅੱਜ ਬੈਠੀਆਂ ਨੇ, ਮੈਂ ਸਾਰਿਆਂ ਨੂੰ ਝੋਲੀ ਅੱਡ ਕੇ ਇਹੋ ਅਪੀਲ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਅਸੀਂ ਸਿੱਖ ਸ਼ਕਤੀ ਨੂੰ ਇਕੱਠਾ ਕਰੀਏ। ਕੋਈ ਲੋੜ ਨਹੀਂ ਹੈ ਸਾਨੂੰ ਇਨਸਾਫ ਮੰਗਣ ਦੀ ਝੋਲੀ ਅੱਡ ਕੇ।
ਨਹੀਂ ਦੇਣਾ ਉਹਨਾਂ ਨੇ। ਉਹਨਾਂ ਨੇ ਤਾਂ ਵਰਤਾਂਤ ਸਿਰਜਣਾ ਸ਼ੁਰੂ ਕਰ ਦਿੱਤਾ। ਮੈਂ ਸੰਤਾਂ ਦੇ ਜਨਮ ਭੂਮੀ ਦੇ ਉੱਤੇ ਵੀ ਸ਼ਬਦ ਕਹੇ ਸੀ ਕਿ ਉਹਨਾਂ ਨੇ ਤਾਂ ਵਰਤਾਂਤ ਸਿਰਜਣਾ ਸ਼ੁਰੂ ਕਰਤਾ ਕਿ ਸਿੱਖਾਂ ਦਾ ਕੀ ਹੈ, ਇਹ ਤਾਂ ਘਟ ਗਏ ਨੇ, ਸਰਕਾਰ ਨਹੀਂ ਬਣ ਸਕਦੀ ਸਿੱਖਾਂ ਦੇ ਬਲ ਤੇ Punjab 'ਚ। ਇਹ ਵਰਤਾਂਤ ਸਿਰਜਣਾ ਸ਼ੁਰੂ ਕਰਤਾ। ਅਸੀਂ ਇਸ ਵਰਤਾਂਤ ਨੂੰ ਤੋੜਨਾ ਹੈ। ਮੈਂ ਜਿੰਨੇ ਵੀ ਸਾਡੇ ਸਾਧੂ ਮਹਾਤਮਾ ਨੇ, ਸਾਬਕਾ ਸਿੰਘ ਸਾਹਿਬਾਨ ਨੇ, ਜਿੰਨੇ ਵੀ ਪ੍ਰਚਾਰਕ ਨੇ, ਚਾਹੇ ਦਮਦਮੀ ਟਕਸਾਲ ਨਾਲ ਸੰਬੰਧਿਤ ਹੈ, ਚਾਹੇ ਮਿਸ਼ਨਰੀ ਕਾਲਜਾਂ ਨਾਲ ਸੰਬੰਧਿਤ ਹੈ, ਮੈਂ ਸਭ ਨੂੰ ਇਹੋ ਅਪੀਲ ਕਰਦਾ ਕਿ ਕਾਫਲਾ ਬੰਨ੍ਹ ਕੇ ਤੁਰੀਏ Punjab ਦੇ ਪਿੰਡਾਂ ਦੇ ਵਿੱਚ, ਕਿਉਂਕਿ ਸਾਡੀ ਸ਼ਕਤੀ ਦਾ ਜਿਹੜਾ ਮੁੱਖ ਸਰੋਤ ਹੈ ਉਹ ਪਿੰਡਾਂ ਦੇ ਵਿੱਚ ਹੈ। ਅਸੀਂ ਪਿੰਡਾਂ 'ਚੋਂ ਤਾਕਤ ਇਕੱਠੀ ਕਰੀਏ, ਕਾਫਲੇ ਬੰਨ੍ਹ ਕੇ ਤੁਰੀਏ। ਸਾਡੀ ਉਸ ਸ਼ਕਤੀ ਨੂੰ ਨਸ਼ਿਆਂ ਦੇ ਨਾਲ ਨੇਸਤੋ ਨਾਬੂਦ ਕੀਤਾ ਜਾ ਰਿਹਾ ਹੈ। ਸਾਡੀ ਉਸ ਸ਼ਕਤੀ ਨੂੰ ਸੋਸ਼ਲ ਮੀਡੀਆ ਰਾਹੀਂ ਗੰਦੀ ਫੀਡ ਦੇ ਕੇ ਭ੍ਰਿਸ਼ਟ ਕੀਤਾ ਜਾ ਰਿਹਾ ਹੈ। ਅਸੀਂ ਆਪਣੀ ਸਿੱਖ ਸ਼ਕਤੀ ਨੂੰ, ਸਿੱਖ ਨੌਜਵਾਨੀ ਨੂੰ ਬਚਾਉਣ ਦਾ ਉਪਰਾਲਾ ਕਰੀਏ। ਆ ਵੋਟਾਂ ਵਾਲੇ ਨਹੀਂ ਵੋਟਾਂ ਵੇਲੇ ਰੁੱਸਿਆਂ ਨੂੰ ਮਨਾਉਂਦੇ ਹੁੰਦੇ। ਅਸੀਂ ਕਾਫਲੇ ਬੰਨ੍ਹ ਕੇ ਤੁਰੀਏ, ਜਿਹੜੇ ਸਾਡੇ ਤੋਂ ਦੂਰ ਜਾ ਚੁੱਕੇ ਨੇ, ਪਤਿਤ ਹੋ ਚੁੱਕੇ ਨੇ, ਨਸ਼ਿਆਂ ਦਾ ਸ਼ਿਕਾਰ ਹੋ ਚੁੱਕੇ ਨੇ ਜਾਂ ਅਨਮਤਾਂ ਵੱਲ ਜਾ ਰਹੇ ਨੇ, ਅਸੀਂ ਉਹਨਾਂ ਨੂੰ ਮੋੜ ਕੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਵੱਲ ਲੈ ਕੇ ਆਈਏ। ਦੱਸੀਏ ਉਹਨਾਂ ਨੂੰ ਕਿ ਸਾਡਾ ਅਸਲੀ ਘਰ ਆ ਹੈ। ਜਿਹਨੂੰ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਕਦੇ ਕੁਝ ਨਹੀਂ ਨਾ ਮਿਲਿਆ, ਸਾਰਾ ਜਹਾਨ ਘੁੰਮ ਲਏ, ਉਹਨੂੰ ਮਿਲਣਾ ਕਿਤੇ ਵੀ ਨਹੀਂ ਹੈ, ਕਿਉਂਕਿ ਇਸ ਦਰ ਤੋਂ ਵੱਡਾ ਕੋਈ ਦਰ ਨਹੀਂ ਹੈ। ਸਾਧ ਸੰਗਤ ਜੀ, ਇਸ ਘਰ ਤੋਂ ਵੱਡਾ ਕੋਈ ਘਰ ਨਹੀਂ ਹੈ। ਇਸ ਕਰਕੇ ਅਸੀਂ ਇਸ ਘਰ ਨੂੰ, ਇਸ ਘਰ ਦੇ ਨਾਲ ਆਪਣੀ ਨੌਜਵਾਨੀ ਨੂੰ ਜੋੜਨ ਦਾ ਯਤਨ ਕਰੀਏ। ਬਹੁਤ ਕੁਝ ਕਹਿਣਾ ਦਿਲ 'ਚ ਹੈ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਬਸ ਇਹੋ ਹੀ ਹੈ ਕਿ ਅਸੀਂ ਸਿੱਖ ਸ਼ਕਤੀ ਸੰਭਾਲ ਲਈਏ, ਫਿਰ ਸਾਨੂੰ ਕਿਸੇ ਸਰਕਾਰਾਂ ਤੋਂ ਭੀਖ ਮੰਗਣ ਜਾਣ ਦੀ ਲੋੜ ਨਹੀਂ ਹੈ, ਫਿਰ ਸਾਨੂੰ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈ। ਜੋ ਕੁਝ ਕਰਨਾ ਹੈ, ਜੋ ਕੁਝ ਅਸੀਂ ਕਰਨਾ ਚਾਹੁੰਦੇ ਹਾਂ ਜਾਂ ਜੋ ਸਾਡੇ ਦਿਲਾਂ 'ਚ ਹੈ, ਉਹ ਅਸੀਂ ਆਪ ਕਰ ਸਕਦੇ ਹਾਂ। ਆਪ ਸਿੱਖ ਸ਼ਕਤੀ ਜੇ ਇਕੱਠੀ ਹੋ ਗਈ ਨਾ, ਤਾਂ ਅਸੀਂ ਇੱਥੇ ਸਰਕਾਰ ਨੂੰ ਲਿਆ ਕੇ ਝੁਕਾ ਸਕਦੇ ਹਾਂ, ਜੇ ਸਿੱਖ ਸ਼ਕਤੀ ਅਸੀਂ ਇਕੱਠੀ ਕਰ ਲਈਏ। ਆਓ ਸਾਰੇ ਰਲ ਮਿਲ ਕੇ ਬੈਠੀਏ, ਧਾਰਮਿਕ ਤੌਰ ਤੇ ਵੀ ਮਜ਼ਬੂਤ ਹੋਈਏ, ਸਮਾਜਿਕ ਤੌਰ ਤੇ ਵੀ ਮਜ਼ਬੂਤ ਹੋਈਏ, ਰਾਜਨੀਤਿਕ ਤੌਰ ਤੇ ਵੀ ਮਜ਼ਬੂਤ ਹੋਈਏ ਔਰ ਆਰਥਿਕ ਤੌਰ ਤੇ ਵੀ ਮਜ਼ਬੂਤ ਹੋਈਏ। ਅੱਜ ਅਸੀਂ ਆਰਥਿਕ ਤੌਰ ਤੇ ਵੀ ਪਛੜਦੇ ਜਾ ਰਹੇ ਹਾਂ। ਅੰਤ ਦੇ ਵਿੱਚ ਮੈਂ ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਅਸੀਂ ਯਾਦ ਪਤਾ ਕਿਹਨੂੰ ਕਰ ਰਹੇ ਹਾਂ? ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ, ਭਿੰਡਰਾਂ ਵਾਲੇ, ਜਿਨ੍ਹਾਂ ਨੇ ਇੱਥੇ ਸ਼ਹਾਦਤ ਦਿੱਤੀ। ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਨਰਲ ਭਾਈ ਸੁਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਭਾਈ ਮਹਿੰਗਾ ਸਿੰਘ ਜੀ ਬੱਬਰ ਤੇ ਅਣਗਿਣਤ ਸਿੱਖ, ਇੱਥੋਂ ਤੱਕ ਛੋਟੇ ਛੋਟੇ ਬੱਚੇ, ਬਜ਼ੁਰਗ, ਜਿਨ੍ਹਾਂ ਨੇ ਅੱਜ ਦੇ ਦਿਨ ਸ਼ਹੀਦੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਯਾਦ ਕਰਨ ਵਾਸਤੇ ਇਕੱਠੇ ਹੋਏ ਹਾਂ। ਇੱਕ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਚੁਰਾਸੀ ਦਾ ਦੁਖਾਂਤ ਵਾਪਰਿਆ, ਇਹ ਸਾਡੀ ਕਮਜ਼ੋਰੀ ਨਹੀਂ ਹੈ, ਇਹ ਸਾਨੂੰ ਕਮਜ਼ੋਰ ਨਹੀਂ ਕਰਦਾ ਹੈ, ਇਹ ਸਾਨੂੰ ਮਜ਼ਬੂਤ ਕਰਦਾ ਹੈ। ਭੁਲੇਖੇ 'ਚ ਨਾ ਰਹੇ। ਕਈ ਵਾਰੀ ਸੋਸ਼ਲ ਮੀਡੀਆ ਤੇ ਦੇਖਦੇ ਆ ਨਾ ਅਸੀਂ, ਚੁਰਾਸੀ ਦਾ ਨਾਂ ਲੈ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਸਿੱਖਾਂ ਨੂੰ। ਇਹ ਚੁਰਾਸੀ ਦਾ ਜਿਹੜਾ ਦੁਖਾਂਤ ਹੈ, ਇਹ ਸਾਨੂੰ ਮਜ਼ਬੂਤ ਕਰਦਾ ਹੈ, ਮਜਬੂਰ ਨਹੀਂ ਕਰਦਾ, ਕਮਜ਼ੋਰ ਨਹੀਂ ਕਰਦਾ, ਇਹ ਸਾਨੂੰ ਮਜ਼ਬੂਤ ਕਰਦਾ ਹੈ। ਜਿੰਨਾ ਚੁਰਾਸੀ ਯਾਦ ਕਰਾਂਗੇ, ਜਿੰਨਾ ਚੁਰਾਸੀ ਕੋਈ ਸਾਨੂੰ ਯਾਦ ਕਰਵਾਊਗਾ, ਅਸੀਂ ਓਨੇ ਮਜ਼ਬੂਤ ਹੋਵਾਂਗੇ, ਕਿਉਂਕਿ ਅਸੀਂ ਡਰਨ ਵਾਲੀ ਕੌਮ ਨਹੀਂ ਹੈ, ਘਬਰਾਉਣ ਵਾਲੀ ਕੌਮ ਨਹੀਂ ਹੈ। ਮੈਂ ਸ਼ਹੀਦ ਪਰਿਵਾਰਾਂ ਦੇ ਬਹੁਤ ਸਾਰੇ ਮੈਂਬਰਸ ਆਏ ਨੇ, ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ, ਸਿੱਖਾਂ ਦੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਮੈਂਬਰ ਸਾਹਿਬਾਨ, ਸਾਰਾ ਸਟਾਫ, ਹੋਰ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ, ਸਾਬਕਾ ਸਿੰਘ ਸਾਹਿਬਾਨ, ਮੌਜੂਦਾ ਸਿੰਘ ਸਾਹਿਬਾਨ ਬੈਠੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਦੇ ਦਿਨ ਹਾਜ਼ਰੀਆਂ ਭਰੀਆਂ ਨੇ। ਇੱਕ ਅਪੀਲ ਮੈਂ ਫੇਰ ਕਰਦਾ ਸਾਰੇ ਪ੍ਰਚਾਰਕ ਸਾਹਿਬਾਨਾਂ ਨੂੰ, ਸਾਧੂ ਮਹਾਤਮਾਵਾਂ ਨੂੰ, ਸਾਰੇ ਹੀ ਸਾਬਕਾ ਸਿੰਘ ਸਾਹਿਬਾਨਾਂ ਨੂੰ, ਮੌਜੂਦਾ ਸਿੰਘ ਸਾਹਿਬਾਨ ਨੂੰ ਕਿ ਆਓ ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚ, ਕਮਰ ਕਸੇ ਬੰਨ੍ਹ ਕੇ ਪਿੰਡਾਂ ਦੇ ਵਿੱਚ ਨਿਕਲੀਏ, ਪ੍ਰਚਾਰ ਕਰੀਏ ਔਰ ਸਿੱਖ ਸ਼ਕਤੀ ਨੂੰ ਮਜ਼ਬੂਤ ਕਰੀਏ, ਸਿੱਖ ਸ਼ਕਤੀ ਨੂੰ ਇਕੱਠੀਆਂ ਕਰੀਏ, ਕਿਉਂਕਿ ਸਰਕਾਰਾਂ ਸਾਡੀ ਸ਼ਕਤੀ ਨੂੰ ਬਖੇਰ ਰਹੀਆਂ ਨੇ, ਖੰਡਾ ਰਹੀਆਂ ਨੇ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਇਸ ਬਿਖਰੀ ਹੋਈ ਤਾਕਤ ਨੂੰ ਇਕੱਠੀ ਕਰਕੇ ਅਸੀਂ ਐਸੀ ਢਾਲ ਬਣਾਈਏ, ਐਸੀ ਤਲਵਾਰ ਬਣਾਈਏ ਜਿਹੜੀਆਂ ਜ਼ਾਲਮ ਦੀਆਂ ਗਰਦਨਾਂ ਜਿਹੜੀਆਂ ਕੱਟ ਕੇ ਤੇ ਸਾਡੇ ਪੈਰਾਂ ਦੇ ਵਿੱਚ ਸੁੱਟ ਸਕੇ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।